ਵੈਸੇ ਇੱਕ ਗੱਲ ਹੈ, ਜੇ ਕਿਸੇ ਨੇ ਗੇਮ ਖੇਲਣੀ ਸਿੱਖਣੀ ਹੋਵੇ, ਆਪਣੇ ਹੰਸੂ ਕੋਲੋਂ ਸਿੱਖੋ। ਹੁਣ ਕਹੋਗੇ ਹੰਸੂ ਕੌਣ ਹੈ? ਹੰਸੂ, ਹੰਸ ਰਾਜ ਹੰਸ, ਕਿਤੇ ਸਿੱਲੇ ਸਿੱਲੇ ਆਉਂਦੀ ਹਵਾ, ਓਏ ਉਹ ਕਿਤੇ ਰੋਂਦਾ ਹੋਵੇਗਾ। ਆਹ ਵਾਲਾ ਸਿੰਗਰ ਚੇਤਾ ਆ ਗਿਆ? ਹਾਂ, ਸਾਰੀ ਉਮਰ ਲੋਕਾਂ ਨੂੰ ਦੁਹਾਈਆਂ ਪਾਈ ਗਿਆ ਵੀ ਪੂਰਨ ਸ਼ਾਹ ਕੋਟੀ ਮੇਰਾ ਉਸਤਾਦ, ਹਾਏ ਮੇਰਾ ਉਸਤਾਦ, ਹਾਏ ਮੇਰਾ ਉਸਤਾਦ। ਇਹਨੇ ਬੂ ਚੱਕ ਦੁਹਾਈ ਪਾਈ। ਪੂਰਨ ਸ਼ਾਹ ਅੰਕਲ ਜੀ ਗੁਜ਼ਰ ਗਏ। ਸਮੇਂ ਦੇ ਨਾਲ ਸਭ ਨੂੰ ਗੁਜ਼ਰ ਜਾਣਾ। ਅੱਛੀ ਕੋਈ ਬਿਆਸੀ ਤਿਰਾਸੀ ਸਾਲ ਦੀ ਵਧੀਆ ਜ਼ਿੰਦਗੀ ਭਰ ਕੇ ਗਏ ਨੇ, ਕੋਈ ਜਵਾਨ ਨਹੀਂ ਗਏ ਨੇ, ਸਭ ਕੁਝ ਦੇਖ ਕੇ ਗਏ ਨੇ, ਸਭ ਨੇ ਚੱਲ ਜਾਣਾ ਇਸ ਉਮਰ 'ਚ। ਪਰ ਇਹਨੇ ਉਹਨਾਂ ਦੇ ਮੌਤ ਦਾ ਉਹ ਫਾਇਦਾ ਚੱਕਿਆ ਇਸ ਬੰਦੇ ਨੇ, ਨੇ ਫਟਾਫਟ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਕਹਿ ਕੋ ਕੇ ਬ੍ਰੇਨ ਵਾਸ਼ ਕਰਕੇ ਘਰ ਦੇ ਅੰਦਰ ਹੀ ਸਪੁਰਦੇ ਖਾਕ ਕਰਤਾ, ਡਿੱਗ ਕਰਾਤਾ ਉਹਨਾਂ ਨੂੰ। ਇਹ ਬੰਦਾ ਇੰਨਾ ਸ਼ਾਤਰ ਹੈ ਹੰਸੂ ਜਾਂ ਹੰਸਰਾਜ ਹੰਸ ਸਿੰਗਰ ਕਿ ਅਗਰ ਸਭ ਨੇ ਕਿਹਾ ਵੀ ਇਹ ਤਾਂ ਤੇਰਾ ਉਸਤਾਦ ਸੀ, ਤੂੰ ਤਾਂ ਬਹੁਤ ਕਰਦਾ ਸੀ ਇਹਦਾ, ਤੇ ਜਿਹੜੀ ਤੇਰੀ ਪਿੰਡ 'ਚ ਕੁਝ ਇੰਨੀ ਜ਼ਮੀਨ ਹੈ, ਬਣਾ ਉੱਥੇ ਡੇਰਾ, ਖੁੱਲੀ ਪਾਰਕਿੰਗ ਹੋਊਗੀ, ਲੱਗਣਗੇ ਮੇਲੇ, ਬਣਾ ਉੱਥੇ ਸਮਾਧ। ਇਹਨੂੰ ਪਤਾ ਸੀ ਵੀ ਇਦਾਂ ਦਾ ਕੰਮ ਹੋਣਾ, ਵੀ ਕਿਤੇ ਇਹ ਕੱਲ ਨੂੰ ਸਲੀਮ ਦਾ ਟੱਬਰ ਮੈਨੂੰ ਇਹ ਗੱਲ ਨਾ ਕਹਿ ਦੇਣ ਵੀ ਸਾਡਾ ਇਨਕਮ ਆਫ ਸੋਰਸ ਬਣਾ ਦੇ। ਡੇਰਿਆਂ ਦਾ ਇਨਕਮ ਆਫ ਸੋਰਸ ਹੀ ਹੁੰਦਾ ਜੋ ਡੇਰੇ ਖੁੱਲਦੇ ਆ। Hansu uncle, you are so smart, so clever. क्या गेम खेली आपने, ਸੁਭਾਨ ਅੱਲਾ। ਕੋਈ ਗੇਮ ਪਲੇਅਰ ਨਹੀਂ ਪੰਜਾਬ 'ਚ ਬਈ ਹੰਸੂ ਤੋਂ ਉੱਤੇ। ਸੋ ਗਾਇਕੀ ਦੇ ਨਾਲ ਨਾਲ ਹੰਸਰਾਜ ਨੇ ਗੇਮਾਂ ਖੇਲਣੀ ਵੀ ਬਹੁਤ ਵਧੀਆ ਸਿੱਖੀਆਂ ਰਾਜਨੀਤੀ 'ਚ। ਇਹ ਇਨਸਾਨ ਜਿੱਥੇ ਵੀ ਜਾਂਦਾ ਹੈ, ਮੂੰਹ ਅੱਡ ਕੇ ਪੁੱਠੀ ਸਿੱਧੀ ਸਟੇਟਮੈਂਟ ਦੇ ਆਉਂਦਾ ਹੈ। ਹੁਣ ਰਾਜਨੀਤੀ ਵੀ ਨਹੀਂ ਰਹੀ, ਵੋਟਾਂ ਤੋਂ ਵੀ ਬੰਦਾ ਹਾਰਿਆ। ਕਿਉਂ? ਕਿਉਂਕਿ ਜਦੋਂ ਆਪਾਂ ਡਿਸੀਜਨ ਗਲਤ ਕਰਨੇ ਆ, ਹਮੇਸ਼ਾ ਕੋਈ ਵੀ ਡਿਸੀਜਨ ਕਰਨ ਤੋਂ ਪਹਿਲੇ ਅਗਰ ਉਹ ਡਿਸੀਜਨ ਸਮਾਜਿਕ ਤੌਰ ਤੇ ਹੈ ਤਾਂ ਆਪਣੇ ਆਂਢ ਗੁਆਂਢ ਸਾਰੇ ਪਹਿਲੇ ਦੇਖਿਆ ਕਰੋ ਕਿ ਸਾਰੇ ਲੋਕਾਂ ਨੂੰ ਸਾਡੇ ਕਿਸੇ ਡਿਸੀਜਨ ਨਾਲ ਪ੍ਰੋਬਲਮ ਤਾਂ ਨਹੀਂ ਹੈ। ਪਰ ਨਾ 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 ਨਾ, ਹੰਸੂ ਚਲਾਕੀ ਕਰ ਗਿਆ, ਗੇਮ ਕਰ ਗਿਆ ਹੰਸੂ ਸਲੀਮ ਦੇ ਪਰਿਵਾਰ ਨਾਲ। ਵੈਸੇ ਇੱਕ ਗੱਲ ਹੈ, ਜੇ ਕਿਸੇ ਨੇ ਗੇਮ ਖੇਲਣੀ ਸਿੱਖਣੀ ਹੋਵੇ, ਆਪਣੇ ਹੰਸੂ ਕੋਲੋਂ ਸਿੱਖੋ। ਹੁਣ ਕਹੋਗੇ ਹੰਸੂ ਕੌਣ ਹੈ? ਹੰਸੂ, ਹੰਸ ਰਾਜ ਹੰਸ, ਕਿਤੇ ਸਿੱਲੇ ਸਿੱਲੇ ਆਉਂਦੀ ਹਵਾ, ਓਏ ਉਹ ਕਿਤੇ ਰੋਂਦਾ ਹੋਵੇਗਾ। ਆਹ ਵਾਲਾ ਸਿੰਗਰ ਚੇਤਾ ਆ ਗਿਆ? ਹਾਂ, ਸਾਰੀ ਉਮਰ ਲੋਕਾਂ ਨੂੰ ਦੁਹਾਈਆਂ ਪਾਈ ਗਿਆ ਵੀ ਪੂਰਨ ਸ਼ਾਹ ਕੋਟੀ ਮੇਰਾ ਉਸਤਾਦ, ਹਾਏ ਮੇਰਾ ਉਸਤਾਦ, ਹਾਏ ਮੇਰਾ ਉਸਤਾਦ। ਇਹਨੇ ਬੂ ਚੱਕ ਦੁਹਾਈ ਪਾਈ। ਪੂਰਨ ਸ਼ਾਹ ਅੰਕਲ ਜੀ ਗੁਜ਼ਰ ਗਏ।
ਸਮੇਂ ਦੇ ਨਾਲ ਸਭ ਨੂੰ ਗੁਜ਼ਰ ਜਾਣਾ। ਅੱਛੀ ਕੋਈ ਬਿਆਸੀ ਤਿਰਾਸੀ ਸਾਲ ਦੀ ਵਧੀਆ ਜ਼ਿੰਦਗੀ ਭਰ ਕੇ ਗਏ ਨੇ, ਕੋਈ ਜਵਾਨ ਨਹੀਂ ਗਏ ਨੇ, ਸਭ ਕੁਝ ਦੇਖ ਕੇ ਗਏ ਨੇ, ਸਭ ਨੇ ਚੱਲ ਜਾਣਾ ਇਸ ਉਮਰ 'ਚ। ਪਰ ਇਹਨੇ ਉਹਨਾਂ ਦੇ ਮੌਤ ਦਾ ਉਹ ਫਾਇਦਾ ਚੱਕਿਆ ਇਸ ਬੰਦੇ ਨੇ ਨੇ ਫਟਾਫਟ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਕਹਿ ਕੋ ਕੇ ਬ੍ਰੇਨ ਵਾਸ਼ ਕਰਕੇ ਘਰ ਦੇ ਅੰਦਰ ਇਸ ਸਪੁਰਦੇ ਖਾਕ ਕਰਤਾ, ਡਿੱਗ ਕਰਾਤਾ ਉਹਨਾਂ ਨੂੰ। ਇਹ ਬੰਦਾ ਇੰਨਾ ਸ਼ਾਤਰ ਹੈ ਹੰਸੂ ਜਾਂ ਹੰਸਰਾਜ ਹੰਸ ਸਿੰਗਰ ਕਿ ਅਗਰ ਸਭ ਨੇ ਕਿਹਾ ਵੀ ਇਹ ਤਾਂ ਤੇਰਾ ਉਸਤਾਦ ਸੀ, ਤੂੰ ਤਾਂ ਬਹੁਤ ਕਰਦਾ ਸੀ ਇਹਦਾ, ਤੇ ਜਿਹੜੀ ਤੇਰੀ ਪਿੰਡ 'ਚ ਕੁਝ ਇੰਨੀ ਜ਼ਮੀਨ ਹੈ, ਬਣਾ ਉੱਥੇ ਡੇਰਾ, ਖੁੱਲੀ ਪਾਰਕਿੰਗ ਹੋਊਗੀ, ਲੱਗਣਗੇ ਮੇਲੇ, ਬਣਾ ਉੱਥੇ ਸਮਾਧ। ਇਹਨੂੰ ਪਤਾ ਸੀ ਵੀ ਇਦਾਂ ਦਾ ਕੰਮ ਹੋਣਾ, ਵੀ ਕਿਤੇ ਇਹ ਕੱਲ ਨੂੰ ਸਲੀਮ ਦਾ ਟੱਬਰ ਮੈਨੂੰ ਇਹ ਗੱਲ ਨਾ ਕਹਿ ਦੇਣ ਵੀ ਸਾਡਾ ਇਨਕਮ ਆਫ ਸੋਰਸ ਬਣਾ ਦੇ। ਡੇਰਿਆਂ ਦਾ ਇਨਕਮ ਆਫ ਸੋਰਸ ਹੀ ਹੁੰਦਾ ਜੋ ਡੇਰੇ ਖੁੱਲਦੇ ਆ। Hansu uncle, you are so smart, so clever. क्या ਗੇਮ ਖੇਲੀ ਆਪਨੇ, ਸੁਭਾਨ ਅੱਲਾ। ਕੋਈ ਗੇਮ ਪਲੇਅਰ ਨਹੀਂ ਪੰਜਾਬ 'ਚ ਬਈ ਹੰਸੂ ਤੋਂ ਉੱਤੇ। ਸੋ ਗਾਇਕੀ ਦੇ ਨਾਲ ਨਾਲ ਹੰਸਰਾਜ ਨੇ ਗੇਮਾਂ ਖੇਲਣੀ ਵੀ ਬਹੁਤ ਵਧੀਆ ਸਿੱਖੀਆਂ ਰਾਜਨੀਤੀ 'ਚ। ਇਹ ਇਨਸਾਨ ਜਿੱਥੇ ਵੀ ਜਾਂਦਾ ਹੈ, ਮੂੰਹ ਅੱਡ ਕੇ ਪੁੱਠੇ ਸਿੱਧੇ ਸਟੇਟਮੈਂਟ ਦੇ ਆਉਂਦਾ ਹੈ। ਹੁਣ ਰਾਜਨੀਤੀ ਵੀ ਨਹੀਂ ਰਹੀ, ਵੋਟਾਂ ਤੋਂ ਵੀ ਬੰਦਾ ਹਾਰਿਆ। ਕਿਉਂ? ਕਿਉਂਕਿ ਜਦੋਂ ਆਪਾਂ ਡਿਸੀਜਨ ਗਲਤ ਕਰਨੇ ਆ, ਹਮੇਸ਼ਾ ਕੋਈ ਵੀ ਡਿਸੀਜਨ ਕਰਨ ਤੋਂ ਪਹਿਲੇ ਅਗਰ ਉਹ ਡਿਸੀਜਨ ਸਮਾਜਿਕ ਤੌਰ ਤੇ ਹੈ ਤਾਂ ਆਪਣੇ ਆਂਢ ਗੁਆਂਢ ਸਾਰੇ ਪਹਿਲੇ ਦੇਖਿਆ ਕਰੋ ਕਿ ਸਾਰੇ ਲੋਕਾਂ ਨੂੰ ਸਾਡੇ ਕਿਸੇ ਡਿਸੀਜਨ ਨਾਲ ਪ੍ਰੋਬਲਮ ਤਾਂ ਨਹੀਂ ਹੈ। ਪਰ ਨਾ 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 ਨਾ, ਹੰਸੂ ਚਲਾਕੀ ਕਰ ਗਿਆ, ਗੇਮ ਕਰ ਗਿਆ ਹੰਸੂ ਸਲੀਮ ਦੇ ਪਰਿਵਾਰ ਨਾਲ।